ਅੱਜ ਮਹਿਲਾ ਦਿਵਸ ਤੇ ਸ਼ਹਿਰ ਧਾਰੀਵਾਲ ਦੇ ਸਭ ਤੋਂ ਪੁਰਾਣੇ ਅਤੇ ਮਸ਼ਹੂਰ ਦਸ਼ਮੇਸ਼ ਮਲਟੀ ਸਪੈਸ਼ਲਿਸਟ ਹਸਪਤਾਲ ਦੇ ਡਾਕਟਰ ਮੈਡਮ ਅੰਜੂ ਡੱਬ ਨੇ ਗਰਭਵਤੀ ਮਹਿਲਾਵਾਂ ਨੂੰ ਖਾਸ ਸੰਦੇਸ਼ ਦਿੱਤਾ। ਉਹਨਾਂ ਨੇ ਕਿਹਾ ਕਿ ਗਰਭ ਦੌਰਾਨ ਉਹ ਰੂਟੀਨ ਦੇ ਵਿੱਚ ਆਪਣਾ ਚੈੱਕਅਪ ਕਰਵਾਉਣ, ਉਹਨਾਂ ਦਾ ਇਲਾਜ ਇਸ ਹਸਪਤਾਲ ਦੇ ਵਿੱਚ ਆਧੁਨਿਕ ਤਕਨੀਕ ਦੇ ਨਾਲ ਕੀਤਾ ਜਾਵੇਗਾ। ਉਹਨਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਉਹਨਾਂ ਦੇ ਕੋਲ ਤਜਰਬੇਕਾਰ ਸਟਾਫ ਹੈ ਅਤੇ ਚੌਵੀ ਘੰਟੇ ਤੁਹਾਡੇ ਸੇਵਾ ਦੇ ਲਈ ਹਸਪਤਾਲ ਦੇ ਵਿੱਚ ਹਾਜ਼ਰ ਹਨ। ਇਸ ਹਸਪਤਾਲ ਦੇ ਵਿੱਚ ਬਹੁਤ ਹੀ ਘੱਟ ਖਰਚੇ ਦੇ ਵਿੱਚ ਹਰ ਤਰ੍ਹਾਂ ਦੇ ਆਪਰੇਸ਼ਨ ਕੀਤੇ ਜਾਂਦੇ ਹਨ।
ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਅੰਜੂ ਡੱਬ, ਦਸ਼ਮੇਸ਼ ਮਲਟੀ ਸਪੈਸ਼ਲਿਟੀ ਹਸਪੀਟਲ। ਮੈਂ ਗਾਇਨੇਕੋਲੋਜਿਸਟ, ਜਨਾਨਾ ਰੋਗਾਂ ਦੀ ਮਾਹਿਰ ਹਾਂ। ਅੱਜ ਵੂਮਨਸ ਡੇ ਹੈ ਤੇ ਮੈਂ ਸਾਰਿਆਂ ਨੂੰ ਇੱਥੇ ਹੈਪੀ ਵੂਮਨਸ ਡੇ ਕਵਾਂਗੀ। ਤੇ ਦੂਜਾ, ਇਸ ਦਿਨ ਅਸੀਂ ਅੱਜ ਇੱਕ ਨਵਾਂ ਆਪਣੇ ਹਸਪੀਟਲ ਦੀ ਤਰਫ ਤੋਂ ਇਨੀਸ਼ੀਏਟਿਵ ਲੈ ਕੇ ਆਏ ਹਾਂ, ਇੱਕ ਨਵਾਂ ਰੁਝਾਨ ਲੈ ਕੇ ਆਏ ਹਾਂ, ਜਿਸ 'ਚ happy patient and happy me, ਇਹ ਅਸੀਂ ਇਨੀਸ਼ੀਏਟਿਵ ਲੈ ਕੇ ਆਏ ਹਾਂ। ਇਸ 'ਚ ਮੈਂ ਇਹ ਦੱਸਣਾ ਚਾਹਾਂਗੀ, ਜਿੰਨੀ ਵੀ ਗਰਭਵਤੀ ਮਹਿਲਾਵਾਂ ਨੇ, ਪ੍ਰੈਗਨੈਂਟ ਫੀਮੇਲਸ ਨੇ, ਭਾਵੇਂ ਉਹ ਜਿਹੜੇ ਮਰਜ਼ੀ ਦਾਇਰੇ ਤੋਂ ਆ ਰਹੀਆਂ, ਅਸੀਂ ਇੱਥੇ ਉਹਨਾਂ ਦਾ ਇਲਾਜ ਕਰਾਂਗੇ ਰੀਜ਼ਨੇਬਲ ਰੇਟਸ ਤੇ। ਬਾਕੀ ਜਿਹੜਾ ਹੈ, ਜਣੇਪੇ ਦੇ ਟਾਈਮ ਜਿਹੜੀ ਆ ਕਾਫੀ ਤਰ੍ਹਾਂ ਦੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਫੈਮਲੀਜ਼ ਨੂੰ, ਪੇਸ਼ੈਂਟਸ ਨੂੰ। ਮੈਂ ਤੇ ਮੇਰੀ ਟੀਮ ਇੱਥੇ ਉਹਨਾਂ ਦੀ ਇਸ ਚੀਜ਼ ਦੇ ਲਈ ਅਸੀਂ ਹਾਜ਼ਰ ਹਾਂ। ਤੇ ਮੈਂ ਇਹ ਕਹਿਣਾ ਚਾਹਾਂਗੀ ਕਿ ਜਿਹੜਾ ਮਰਜ਼ੀ ਇੱਕ ਹੁੰਦਾ ਹੈ ਕਿ ਸਾਡੇ ਦਸ਼ਮੇਸ਼ ਹਸਪੀਟਲ 'ਚ ਹਰ ਤਰ੍ਹਾਂ ਦੀ ਸੁਵਿਧਾਵਾਂ ਉਪਲਬਧ ਨੇ। ਮੈਂ ਗਰਭਵਤੀ ਮਹਿਲਾ ਨੂੰ ਮਹਿਲਾਵਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਜਦੋਂ ਤੁਸੀਂ ਗਰਭਵਤੀ ਹੁੰਦੇ ਹੋ, ਇੱਥੇ ਆਓ, ਆਪਣਾ ਰੂਟੀਨ ਚੈੱਕਅਪ ਕਰਵਾਓ। ਤੇ ਦੂਜਾ, ਮੈਂ ਸਾਰੀ ਭੈਣਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਇੱਥੇ ਕੋਈ ਟੈਨਸ਼ਨ ਦੀ ਲੋੜ ਨਹੀਂ ਹੈ। ਅਸੀਂ ਜਣੇਪੇ ਦਾ ਵੀ ਰੀਜ਼ਨੇਬਲ ਰੇਟ ਤੇ ਇਲਾਜ ਕਰ ਰਹੇ ਹਾਂ ਔਰ ਜਿਹੜੇ ਜ਼ਰੂਰਤਮੰਦ ਲੋਕ ਆ, ਉਹ ਇੱਥੇ ਆ ਕੇ ਇਸ ਸੁਵਿਧਾ ਦਾ ਫਾਇਦਾ ਚੱਕ ਸਕਦੇ ਨੇ। ਤੇ ਅਸੀਂ ਚਾਹੁੰਦੇ ਕਿ ਵੱਧ ਤੋਂ ਵੱਧ ਲੋਕੀ ਸਾਡੀ ਇਸ ਮੁਹਿੰਮ ਦੇ ਨਾਲ ਜੁੜਨ ਤੇ ਤਾਂ ਜੋ ਅਸੀਂ ਵਧੀਆ ਤਰੀਕੇ ਨਾਲ ਜੱਚਾ ਬੱਚਾ ਦੋਨਾਂ ਦੀ ਸੇਫਟੀ ਹੋਵੇ ਔਰ ਕੋਈ ਪਾਕਟ ਤੇ ਵੀ ਤੁਹਾਡੇ ਮਤਲਬ ਕੋਈ ਦਿੱਕਤ ਨਾ ਆਵੇ, ਇੱਕ ਰੀਜ਼ਨੇਬਲ ਰੇਟ ਤੇ ਅਸੀਂ ਇਲਾਜ ਕਰ ਕਰੀਏ। ਮੈਂ ਦੱਸਣਾ ਚਾਹਾਂਗੀ, ਗਾਇਨੀ ਦੇ ਪੇਸ਼ੈਂਟ ਤੇ ਅਸੀਂ ਦੇਖ ਹੀ ਰਹੇ ਹਾਂ, ਬੀਇੰਗ ਅ ਗਾਇਨੇਕੋਲੋਜਿਸਟ, ਜਿਹੜੀ ਵੀ ਪ੍ਰਸੂਤੀ ਪ੍ਰਸੂਤੀ ਦੇ ਨਾਲ ਜਾਂ ਜਨਾਨਾ ਰੋਗਾਂ ਦੇ ਜਿਹੜੇ ਵੀ ਪ੍ਰੋਬਲਮਸ ਆ ਰਹੀਆਂ, ਉਹ ਸਾਰਾ ਦੇਖ ਰਹੇ ਹਾਂ। ਅਲਟਰਾਸਾਊਂਡ ਅਸੀਂ ਇੱਥੇ ਕਰ ਰਹੇ ਹਾਂ, ਉਹਦੀ ਚੌਵੀ ਘੰਟੇ ਸੁਵਿਧਾ ਹੈਗੀ ਆ। ਦੂਜਾ, ਅਸੀਂ ਔਰਥੋ ਦੇ ਹੱਡੀਆਂ ਦੇ ਡਾਕਟਰ ਜਿਹੜੇ ਉਹ ਸਾਡੇ ਨਾਲ ਅਟੈਚ ਨੇ। ਕੋਈ ਵੀ ਟੁੱਟ ਭੱਜ ਹੈਗੀ ਹੈ, ਐਕਸੀਡੈਂਟ ਕੇਸ ਹੈਗਾ, ਉਹ ਇੱਥੇ ਆਪਰੇਟ ਕੀਤਾ ਜਾਂਦਾ ਹੈ। ਬਾਕੀ ਹਰ ਤਰ੍ਹਾਂ ਦੀ ਸਰਜਰੀ, ਗਦੂਦਾਂ ਦੇ ਹੋ ਗਏ, ਹਰਨੀਆਂ ਹੋ ਗਿਆ, ਪਿੱਤੇ ਦੇ ਆਪਰੇਸ਼ਨ, ਉਹ ਸਾਰੇ ਇੱਥੇ ਕੀਤੇ ਜਾਂਦੇ ਨੇ। ਔਰ ਇਵਨ ਅਸੀਂ ਹਾਇਰ ਜੋ ਆਪਰੇਸ਼ਨਸ ਨੇ, ਉਹ ਵੀ ਅਸੀਂ ਇੱਥੇ ਕਰ ਰਹੇ ਹਾਂ, ਜਿਸ ਤਰ੍ਹਾਂ ਕਿ ਪਲਾਸਟਿਕ ਸਰਜਰੀ ਹੋ ਗਈ ਜਾਂ ਫਿਰ ਨਿਊਰੋ ਸਰਜਰੀ ਹੈ, ਉਹ ਵੀ ਅਸੀਂ ਇੱਥੇ ਸੁਵਿਧਾਵਾਂ ਦੇ ਰਹੇ ਹਾਂ।